ਕਹਿੰਦੇ ਭਾਈ ਜੇ ਤੇਰੇ ਮਨ ਦੇ ਅੰਦਰ ਬਹੁਤ ਕ੍ਰੋਧ ਆਉਂਦਾ ਹੈ, ਤੇਰੇ ਮਨ ਦੇ ਅੰਦਰ ਬਹੁਤ ਵਿਕਾਰੀ ਫੁਰਨੇ ਉੱਠਦੇ ਨੇ, ਤੇਰੇ ਮਨ ਦੇ ਅੰਦਰ ਬਹੁਤ ਲੋਭ ਪੈਦਾ ਹੁੰਦਾ ਹੈ, ਇਹਦਾ ਇਲਾਜ ਬਾਹਰੀ ਤੌਰ ਤੇ ਕਿਸੇ ਡਾਕਟਰ ਕੋਲ ਨਹੀਂ। ਤੁਸੀਂ ਸਿਆਣੇ ਸੱਜਣ ਬੈਠੇ ਹੋ, ਕੋਈ ਬੰਦਾ ਡਾਕਟਰ ਨੂੰ ਜਾ ਕੇ ਕਹੇ ਜੀ ਮੈਨੂੰ ਕ੍ਰੋਧ ਬਹੁਤ ਆਉਂਦਾ ਹੈ, ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਉਹਦੇ ਕੋਲ ਕ੍ਰੋਧ ਦੀ, ਗੁੱਸੇ ਦੀ ਕੋਈ ਦਵਾਈ ਨਹੀਂ। ਉਹ ਤੁਹਾਨੂੰ ਬੀਪੀ ਦੀ, ਬਲੱਡ ਪ੍ਰੈਸ਼ਰ ਦੀ ਦੇ ਦੇਗਾ, ਉਹ ਤੁਹਾਡੇ ਕੋਲੇਸਟ੍ਰੋਲ ਚੈੱਕ ਕਰਾ ਸਕਦਾ ਹੈ। ਉਹ ਸਾਧ ਸੰਗਤ ਬਾਹਰੀ ਤੌਰ ਤੇ ਕਿਸੇ ਹੋਰ ਬਿਮਾਰੀ ਦੀ ਦਵਾਈ ਦੇਗਾ ਕਿ ਜੀ ਤੁਹਾਡਾ ਬੀਪੀ ਵੱਧਦਾ ਹੈ, ਤੁਹਾਨੂੰ ਥਾਇਰਾਇਡ ਹੋ ਸਕਦਾ ਹੈ, ਤੁਹਾਨੂੰ ਡਿਪਰੈਸ਼ਨ ਹੋ ਸਕਦਾ ਹੈ, ਤੁਹਾਡਾ ਵਿਟਾਮਿਨ ਡੀ ਘੱਟ ਹੋ ਸਕਦਾ ਹੈ, ਉਹਦੀ ਵਜ੍ਹਾ ਨਾਲ ਇਹ ਕੁਝ ਹੋ ਰਿਹਾ ਹੈ। ਕਿਸੇ ਡਾਕਟਰ ਦੇ ਕੋਲ ਲੋਭ ਦੀ ਕੋਈ ਦਵਾਈ ਨਹੀਂ। ਕੋਈ ਬੰਦਾ ਜਾ ਕੇ ਕਹੇ ਮੇਰਾ ਮਨ ਬਹੁਤ ਲੋਭੀ ਹੈ ਜੀ, ਕੋਈ ਡਾਕਟਰ ਨੂੰ ਜਾ ਕੇ ਕਹੇ ਜੀ ਮੇਰੇ ਮਨ 'ਚ ਬਹੁਤ ਮਾੜੇ ਫੁਰਨੇ ਆਉਂਦੇ, ਉਹਦੀ ਕੋਈ ਡਾਕਟਰ ਕੋਲ ਦਵਾਈ ਹੈ? ਪਾਤਸ਼ਾਹ ਨੇ ਕਿਹਾ ਗੁਰੂ ਦੇ ਕੋਲ ਦਵਾਈ ਹੈ। ਮਹਾਰਾਜ ਗੁਰੂ ਦੇ ਕੋਲ ਕੀ ਦਵਾਈ ਹੈ? ਕਹਿੰਦੇ ਤੇਰੇ ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਔਗਣ, ਵਿਕਾਰ ਪੈਦਾ ਹੋ ਰਹੇ ਨੇ, ਭਾਈ ਤੂੰ ਚਿੱਤ ਜੋੜ ਕੇ ਸਿਮਰ ਲਿਆ ਕਰ ਧੰਨ ਗੁਰੂ ਰਾਮਦਾਸ। ਇੰਨੇ ਨਾਲ ਹੀ ਕ੍ਰੋਧ ਸ਼ਾਂਤ ਹੋ ਜਾਂਦਾ। ਕਿੰਨਾ ਵੱਡਾ ਵੀ ਸਾਧ ਸੰਗਤ ਮਨ 'ਚ ਕ੍ਰੋਧ ਹੋਵੇ, ਮਨ 'ਚ ਵਿਕਾਰੀ ਫੁਰਨਾ ਹੋਵੇ, ਤੁਸੀਂ ਧਿਆਨ ਧਰ ਕੇ ਮਨ 'ਚ ਜਪ ਲਓ ਸਤਨਾਮ ਸ੍ਰੀ ਵਾਹਿਗੁਰੂ, ਜਾਂ ਧਿਆਨ ਧਰ ਕੇ ਕਹੋ ਧੰਨ ਗੁਰੂ ਰਾਮਦਾਸ, ਤਾਂ ਪਾਤਸ਼ਾਹ ਨੇ ਲਿਖ ਕੇ ਦਿੱਤਾ ਭਾਈ ਇਹ ਚੀਜ਼ਾਂ ਮਿਟ ਜਾਣਗੀਆਂ। ਕਦੇ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜਾਓ, ਜਿਵੇਂ ਪੌੜੀਆਂ ਉਤਰ ਕੇ ਸਰੋਵਰ ਦੀ ਪਰਕਰਮਾ ਜਾਂਦੇ ਹੋ, ਰੰਚਕ ਮਾਤਰ, ਕਿਣਕਾ ਮਾਤਰ 100 ਚੋਂ 1% ਵੀ ਤੁਹਾਡੇ ਅੰਦਰ ਸ਼ਰਧਾ, ਪ੍ਰੇਮ, ਭੈ ਹੋਵੇ, 100 ਚੋਂ 1%, 1% ਵੀ 100 ਚੋਂ ਮਨ ਦੇ ਅੰਦਰ ਸਾਧ ਸੰਗਤ ਭੈ ਹੋਵੇ, ਭਾਵਨਾ ਹੋਵੇ, ਪ੍ਰੇਮ ਹੋਵੇ, ਇਹ ਮੇਰਾ ਵਿਸ਼ਵਾਸ ਹੈ, ਪਰਕਰਮਾ ਚ ਉਤਰਦਿਆਂ ਸਾਰ ਤੁਹਾਡਾ ਮਨ ਸ਼ਾਂਤ ਹੋ ਜਾਏਗਾ, ਕੋਈ ਮਾੜਾ ਫੁਰਨਾ, ਲੋਭ, ਵਿਕਾਰ ਨਹੀਂ ਮਨ ਚ ਆਏਗਾ। ਪਰ ਜੇ ਮਨ ਵਿੱਚ ਹੋਵੇ ਰੰਚਕ ਮਾਤਰ ਵੀ ਭਾਵਨਾ, ਜੇ ਬਹੁਤ ਜ਼ਿਆਦਾ ਫਿਰ ਤਾਂ ਬਹੁਤ ਕੁਝ ਮਿਲਦਾ ਹੈ। ਜਿਨ੍ਹਾਂ ਨੂੰ ਸਾਧ ਸੰਗਤ ਬਹੁਤ ਜ਼ਿਆਦਾ ਭਾਵਨੀ ਅੰਦਰ ਪ੍ਰੇਮ ਹੈ, ਉਹ ਤਾਂ ਬਹੁਤ ਕੁਝ ਲੈ ਕੇ ਆਉਂਦੇ, ਉਹ ਤਾਂ ਰੱਜ ਕੇ ਆਉਂਦੇ ਨੇ ਗੁਰੂ ਦੇ ਦਰਬਾਰ। ਉਹਨਾਂ ਨੂੰ ਤਾਂ ਪਾਤਸ਼ਾਹ ਝੋਲੀਆਂ ਭਰ ਕੇ ਬਖਸ਼ਿਸ਼।
ਫਿਰ ਪਾਤਸ਼ਾਹ ਨੇ ਬਚਨ ਕਹੇ, ਭਾਈ ਜੇ ਦੁਨਿਆਵੀ ਤੌਰ ਤੇ ਤੈਨੂੰ ਕੋਈ ਹੋਰ ਮੁਸ਼ਕਲ ਸਰੀਰ ਕਰਕੇ ਆ ਰਹੀ ਹੈ, ਤਾਂ ਵੀ ਗੁਰੂ ਨੂੰ ਸਿਮਰ, ਗੁਰੂ ਸਹਾਇਤਾ ਕਰਦਾ ਹੈ। ਸ਼ਬਦ ਪੜ੍ਹੋ, ਤੁਹਾਨੂੰ ਯਾਦ ਹੋਏਗਾ, ਜਿਹਦੀ ਸੁਰਤ ਭਗਤੀ ਨਹੀਂ ਜੁੜਦੀ, ਉਹਨੂੰ ਵੀ ਪਾਤਸ਼ਾਹ ਨੇ ਕਿਹਾ ਸੁਰਤ ਕਰਕੇ ਜਪ ਸਤਨਾਮ ਸ੍ਰੀ ਵਾਹਿਗੁਰੂ, ਤੇਰੀ ਸੁਰਤ ਉਧਰ ਤੁਰ ਪਏਗੀ। ਮਨਸਾ ਕਰ ਸਿਮਰੰਤ ਤੁਝੈ ਨਰ। ਹੇ ਗੁਰੂ ਰਾਮਦਾਸ, ਜਿਹੜੇ ਬੰਦੇ ਮਨ ਕਰਕੇ, ਮਨਸਾ ਕਰਕੇ ਤੈਨੂੰ ਸਿਮਰ ਲੈਂਦੇ ਨੇ ਮਨ 'ਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਨਾਂ ਨੂੰ ਕੀ ਮਿਲਦਾ ਹੈ? ਮਨਸਾ ਕਰ ਸਿਮਰੰਤ ਤੁਝੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣ। ਉਹਦੇ ਮਨ ਵਿੱਚੋਂ ਕਾਮ ਕ੍ਰੋਧ ਸਭ ਮਿਟਣ ਲੱਗ ਪਏ, ਮਾੜੇ ਫੁਰਨੇ ਮਲੀਨ ਹੋਣ ਲੱਗ ਪੈਂਦੇ। ਵਾਚਾ ਕਰ ਸਿਮਰੰਤ ਤੁਝੈ ਤਿਨ, ਤੁਰਦਿਆਂ ਫਿਰਦਿਆਂ ਬਚਨਾਂ ਕਰਕੇ, ਜ਼ੁਬਾਨ ਕਰਕੇ ਉਹ ਕਹੀ ਜਾਵੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਫਿਰ ਕੀ ਮਿਲੇਗਾ? ਵਾਚਾ ਕਰ ਸਿਮਰੰਤ ਤੁਝੈ ਤਿਨ, ਦੁੱਖ ਦਰਿਦਰ ਮਿਟਿਓ ਸਭ ਖਿਣੰ। ਉਹਦੇ ਜੀਵਨ ਵਿੱਚੋਂ ਦੁੱਖ ਦਰਿਦਰ ਮਿਟ ਜਾਣ। ਬੇਟਾ ਅੱਗੇ ਹੋ ਜਾਓ ਥੋੜ੍ਹਾ ਜਿਹਾ, ਸੰਗਤ ਨੂੰ ਬਿਠਾ ਲਓ, ਅੱਗੇ ਹੋ ਜਾਓ। ਪੜ੍ਹੋ ਸਾਰੇ ਪਿਆਰ ਨਾਲ। ਵਾਚਾ ਕਰ ਸਿਮਰੰਤ ਤੁਝੈ ਤਿਨ, ਦੁੱਖ ਦਰਿਦਰ ਮਿਟਿਓ ਸਭ ਖਿਣੰ। ਤੇਰੇ ਘਰ ਦੇ ਅੰਦਰ ਦੁੱਖ ਦਲਿੱਦਰ, ਦੁਨਿਆਵੀ ਤੌਰ ਤੇ ਬਰਕਤਾਂ ਨਹੀਂ ਪੈ ਰਹੀਆਂ, ਤੇਰੇ ਮਨ ਦੇ ਅੰਦਰ ਇਹ ਮਹਿਸੂਸ ਹੋ ਰਿਹਾ ਹਾਏ ਘਾਟਾ ਹੀ ਪਈ ਜਾ ਰਿਹਾ ਹੈ, ਘਾਟਾ ਹੀ ਪਈ ਜਾ ਰਿਹਾ ਹੈ। ਭਾਈ ਤੂੰ ਗੁਰੂ ਨੂੰ ਸਿਮਰ ਚਿੱਤ ਜੋੜ ਕੇ, ਗੁਰੂ ਤੇ ਵਿਸ਼ਵਾਸ ਰੱਖ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ? ਵਾਚਾ ਕਰ ਸਿਮਰੰਤ ਤੁਝੈ ਤਿਨ, ਦੁੱਖ ਦਰਿਦਰ ਮਿਟਿਓ ਸਭ ਖਿਣੰ। ਕਰਮ ਕਰ ਤੋਹਿ ਦਰਸ ਪਰਸ ਪਾਰਸ ਸਰ। ਕਹਿੰਦੇ ਜੇ ਤੂੰ ਸਵਾਰਥ ਛੱਡ ਕੇ ਕਰਮਾਂ ਕਰਕੇ ਜਪਣ ਲੱਗ ਜਾਏ ਨਾ, ਸਵਾਰਥ ਸਮਝਦੇ ਹੋ? ਸਵਾਰਥ ਦਾ ਅਰਥ ਹੈ ਵੀ ਕੰਮ ਹੈ ਤਾਂ ਗੁਰੂ ਨੂੰ ਸਿਮਰਿਆ, ਬਾਅਦ ਵਿੱਚ ਭੁੱਲ ਗਏ। ਲੋੜ ਪਈ ਹੈ ਪਾਠ ਸ਼ੁਰੂ ਕਰ ਦਿੱਤਾ, ਕੰਮ ਪੂਰਾ ਹੋ ਗਿਆ ਪਾਠ ਛੱਡ ਦਿੱਤਾ। ਜ਼ਰੂਰਤ ਹੈ ਤਾਂ ਗੁਰੂ ਕੋਲ ਆਉਣ ਲੱਗ ਪਏ, ਕਾਰਜ ਪੂਰਾ ਹੋ ਗਿਆ, ਫਿਰ ਕਈ ਸਾਲ ਲੰਘ ਗਏ। ਉਹ ਤੋਂ ਇਲਾਵਾ ਪਾਤਸ਼ਾਹ ਕਹਿੰਦੇ ਕਾਰਜ ਪੂਰਾ ਹੋਣ ਤੋਂ ਬਾਅਦ ਵੀ ਸਿਮਰੇ, ਮਨ ਦੇ ਵਿਕਾਰ ਮਿਟਣ ਤੋਂ ਬਾਅਦ ਵੀ ਸਿਮਰੇ, ਘਰ ਤੋਂ ਦੁੱਖ ਦਲਿੱਦਰ ਮਿਟਣ ਤੋਂ ਬਾਅਦ ਵੀ ਜਪੇ, ਤਾਂ ਫਿਰ ਤਾਂ ਗੁਰੂ ਤੇਰੇ ਵਾਸਤੇ ਪਾਰਸ ਹੈ। ਜਿਵੇਂ ਲੋਹੇ ਨਾਲ ਪਾਰਸ ਜੁੜ ਜਾਏ ਲੋਹਾ ਸੋਨਾ ਹੋ ਜਾਂਦਾ ਹੈ, ਏਦਾਂ ਤੇਰਾ ਜੀਵਨ ਸਫਲ ਹੋ ਸਕਦਾ ਹੈ। ਤੂੰ ਕਰਮਾਂ ਕਰਕੇ ਵੀ ਜਪ, ਸਵਾਰਥ ਛੱਡ ਕੇ ਵੀ ਜਪ।